ਖੇਡਾਂ ਤੋਂ ਆਉਂਦਾ, ਪੰਜਾਬੀ ਚ ਦੜਿਆ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਜੋ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਆ, ਉਹਨਾਂ ਨੇ ਖੇਡਾਂ ਦੀਆਂ ਨਰਸਰੀਆਂ ਸ਼ੁਰੂ ਕੀਤੀਆਂ ਪਹਿਲੀ ਵਾਰੀ ਔਰ ਖਿਡਾਰੀਆਂ ਨੂੰ ਮਤਲਬ ਜਿਹੜਾ ਮੈਡਲ ਜਿੱਤ ਕੇ ਆਉਂਦਾ ਉਹਨੂੰ ਤਾਂ ਸਾਰੇ ਇਨਾਮ ਦਿੰਦੇ ਆ।
ਇਸ ਵੇਲੇ ਕਹਿੰਦੇ ਕਬੱਡੀ ਭਾਰ ਹੈ, ਇੱਕ ਨੇ ਟਰਾਈ ਕੀਤੀ। ਆਓ ਦੇਖੋ ਭੱਜੀ ਪ੍ਰੈਸ ਮੇਰੇ ਮਿੱਤਰੋ, ਤੇ ਬੀਜੇ ਭਾਦਸੋਂ ਵਾਲਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਆਇਆ ਹੈ। ਜਿਹਨੂੰ ਜਿਹਨੂੰ ਬੀਜੇ ਦੀ ਖੇਡ ਵਧੀਆ ਲੱਗਦੀ ਹੈ, ਤੁਹਾਡੇ ਇਲਾਕੇ ਦਾ ਖਿਡਾਰੀ ਇੱਕ ਵਾਰੀ ਤਾੜੀਆਂ ਮਾਰ ਦੋ ਬੀਜੇ ਦੇ ਨਾਂ ਤੇ।
ਉਹਨਾਂ ਨੇ ਮੈਡਲ ਜਿੱਤ ਕੇ ਆਉਣ ਇਸ ਲਈ ਪਹਿਲਾਂ ਉਹਨਾਂ ਨੇ ਗ੍ਰਾਂਟਾਂ ਦਿੱਤੀਆਂ ਸਟੂਡੈਂਟਸ ਨੂੰ।
ਆਓ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ, ਤਾੜੀਆਂ ਵੱਜਣੀਆਂ ਚਾਹੀਦੀਆਂ ਨੇ।
ਸੋ ਪੰਜਾਬ ਜਿਹੜਾ ਹੈਗਾ ਸਪੋਰਟਸ ਨੂੰ ਪ੍ਰਮੋਟ ਕਰ ਰਿਹਾ ਤੇ ਮੇਰਾ ਮਕਸਦ ਵੀ ਇਹੀ ਆ ਕਿ ਜਿਹੜੇ ਨੌਜਵਾਨ ਆ ਉਹ ਆਉਣ, ਜਿਹੜਾ ਬੱਚਾ ਖੇਡਾਂ ਨਾਲ ਜੁੜੇਗਾ ਉਹ ਨਸ਼ਿਆਂ ਤੋਂ ਦੂਰ
ਮਿੱਟੀ ਵਾਲਾ ਟੂਰਨਾਮੈਂਟ ਦੇ ਉੱਤੇ ਵੀ ਅੱਤ ਕਰਵਾਈ ਹੈ ਬੀਜੇ ਭਾਦਸੋਂ ਨੇ। ਐਨ ਕਹਿੰਦੇ
ਭਾਜੀ, ਥੋੜਾ ਜਿਹਾ ਨੀਚੇ ਕਰ
ਰਹੇਗਾ,
ਮੇਰੇ ਵੀਰ ਕੋਟ ਗੰਗੂ
ਲਓ
ਹਰ ਬੁਰਾਈ ਤੋਂ ਦੂਰ ਰਹੇਗਾ।
ਰਾਏ ਦੀ ਧਰਤੀ ਦੇ ਬਾਂਦਲੇ
ਭਾਜੀ,
ਸੋ ਖੇਡਾਂ ਹੋਣੀਆਂ
ਪਾਸੇ ਲਾਡੀ
ਥੋੜਾ ਨੀਚੇ ਕਰ ਲਓ।
ਬਹੁਤ ਜ਼ਰੂਰੀ ਹੈ। ਬਹੁਤ ਅੱਛਾ ਉਪਰਾਲਾ ਜੀ ਇਹਨਾਂ ਸਾਰਿਆਂ ਦਾ, ਜਿਹੜੀ ਇਹਨਾਂ ਨੇ ਕਮੇਟੀ ਬਣਾਈ ਆ, ਜੱਸੀ ਸੋਹੀਆਂ ਵਾਲਾ ਜੀ ਦਾ, ਮਾਨ ਸਾਹਿਬ ਸਾਡੇ MLA ਆ, ਇਹ ਸਾਰਾ ਜਿਹੜਾ ਬਹੁਤ ਅੱਛਾ ਉਪਰਾਲਾ ਜੀ।
ਜੱਸਵਾਲੀਆ ਰੇਡ ਪਾਉਣ ਦੇ ਲਈ ਵਧਿਆ ਹੋਇਆ। ਲਓ ਖੇਡ ਮੈਦਾਨ ਦੇ ਵਿੱਚ ਜੱਸੇ ਦਾ ਕਹਿੰਦੇ ਭਰੀ ਪੜਾਚਾਂ ਪਿੰਡ ਅਮਲੋਹ ਦੇ ਭਾਦਸੋਂ ਦੇ ਇਲਾਕੇ ਦਾ ਭਰੀ
ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਜ਼ਮੀਨ?
ਦਿੱਲੀ ਦੇ ਜਿਹੜੇ ਮੰਤਰੀ ਨੇ ਅਸਤੀਫਾ ਦਿੱਤਾ ਅੱਜ, ਕਿਸ ਤਰ੍ਹਾਂ ਦੇਖਦੇ ਹੋ ਕਿ ਚੋਣਾਂ ਵੀ ਆ ਰਹੀਆਂ ਨੇ, ਲੱਗਦਾ ਨਹੀਂ ਵੀ ਆਮ ਆਦਮੀ ਪਾਰਟੀ ਦਾ ਗ੍ਰਾਫ ਆ ਜਿਹੜਾ ਦਿੱਲੀ ਦੇ ਵਿੱਚ ਡਾਊਨ ਜਾ ਰਿਹਾ?
ਪੜਾਚਾਂ ਪਿੰਡ ਵਾਲਾ ਕਹਿੰਦੇ ਜੱਸਾ ਪਹਿਲੇ ਪਹਿਲ ਖੇਡਿਆ ਸ਼ਾਹਕੋਟ ਲਾਈਨ ਦੀ ਟੀਮ ਦੇ ਲਈ,
ਦੇਖੋ, ਸਾਡੀ ਉੱਥੇ ਜਿਹੜੀ ਹੈਗੀ ਆ, ਅਸੀਂ ਮਿਊਨਿਸਪਲ ਕਾਰਪੋਰੇਸ਼ਨ ਦੀ ਇਲੈਕਸ਼ਨ ਜਿੱਤੀ, ਉਹਦੇ ਵਿੱਚ ਉਹਨਾਂ ਨੇ 10 ਬੰਦੇ ਤੋੜਨਾ, ਲੇਕਿਨ ਮੇਅਰ ਸਾਡੇ ਹੀ ਬਣਿਆ।
ਸੰਦੀਪ ਲੁੰਦਰ ਖਾਨ ਦੀ ਟੀਮ ਦੇ ਲਈ। ਆਹ ਖਿਡਾਰੀ ਮੇਰੇ ਵੀਰੋ ਭੜੀ ਪੜਾਚਾਂ ਵਾਲਾ ਜੱਸਾ ਇੱਕ ਤਕੜੇ ਅੰਕ ਦਾ ਵਾਧਾ ਆਪਣੀ ਟੀਮ ਦੇ ਲਈ ਕਰਦਾ ਆਇਆ ਖੇਡ ਮੈਦਾਨ ਦੇ ਵਿੱਚ।
ਇਹਨਾਂ ਨੇ ਪਹਿਲਾਂ ਚੰਡੀਗੜ੍ਹ 'ਚ ਵੀ ਕੀਤਾ।
ਹਰਜਿੰਦਰ ਕਹਿੰਦੇ ਬੂਮਣਾ ਜਿੱਥੇ ਗੋਬਿੰਦਪੁਰੇ ਵਾਲਾ ਆਹ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਕਿ ਮੁੜਕੋ ਮੁੜਕੀ ਹੋ ਗਿਆ ਲੱਗ ਕੇ ਜੋਰ ਚੋਬਰਾਂ ਦਾ, ਉਹ ਮੁੰਡਾ ਵੀ ਚਾਹੁੰਦਾ ਜਿਸਮ ਕਠੋਰ ਚੋਬਰਾਂ ਦਾ, ਚੜੀ ਜਵਾਨੀ ਗਰਮ ਖੂਨ ਲਲਕਾਰੇ ਤਾਂ ਵੱਜਦੇ ਕਿ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ, ਕਿ ਰਾਜੇ ਖੇਲੇ ਮਰਦ ਮੈਦਾਨੋਂ
ਜਿਹੜੀ ਇਹ ਵਾਲੀ ਸ਼ੜਯੰਤਰ ਵਾਲੀ ਰਾਜਨੀਤੀ ਹੈ, ਇਹ ਬੀਜੇਪੀ ਕਰਦੀ ਹੈ, ਬਟ ਇਹ ਕਾਮਯਾਬ ਨਹੀਂ ਹੋਣਗੇ। ਜਿਹੜਾ ਬੰਦਾ ਇਤਿਹਾਸ ਗਵਾਹ, ਜਿਹੜਾ ਬੰਦਾ ਆਮ ਆਦਮੀ ਪਾਰਟੀ ਨੂੰ ਛੱਡ ਕੇ ਗਿਆ, ਉਹ ਮੁੜ ਕੇ ਇਲੈਕਸ਼ਨ ਨਹੀਂ ਜਿੱਤਿਆ। ਤੋ ਇਸ ਕਰਕੇ ਕੋਈ ਗੱਲ ਨਹੀਂ ਜੀ, ਉਹ ਜਿਹੜਾ ਹੈਗਾ ਜਦੋਂ ਉਹਨਾਂ ਦੇ ਕੇਸ ਵਗੈਰਾ ਸੀਗੇ, ਇਹ ਬੀਜੇਪੀ ਦਾ ਸ਼ੜਯੰਤਰ ਹੈ ਸਾਰਾ ਜੀ। ਜੋ ਜੋ ਇਹ ਰਾਜਨੀਤੀ ਕਰਦੇ ਆ ਨਾ ਲੋਕਾਂ ਨੂੰ ਈਡੀ ਦੇ ਨਾਲ, ਇਨਕਮ ਟੈਕਸ ਦੇ ਨਾਲ, ਉਹੀ ਰਾਜਨੀਤੀ ਹੈ ਜੀ।
ਸੁਖਬੀਰ ਬਾਦਲ ਦੇ ਅਸਤੀਫੇ ਨੂੰ ਕਿਵੇਂ ਦੇਖਦੇ ਹੋ ਮੰਤਰੀ ਸਾਹਿਬ ਤੁਸੀਂ?
ਡਰ ਕੇ ਨਹੀਂ ਭੱਜਦੇ। ਇਹ ਮਰਦਾਂ ਦੀ ਖੇਡ ਹੈ, ਇਹ ਕਹਿੰਦੇ ਬੱਬਰ ਸ਼ੇਰਾਂ ਦੀ ਖੇਡ ਹੈ ਕਬੱਡੀ।
ਦੇਖੋ, ਗੱਲ ਇਹ ਹੈ, ਜੇ ਦੇਖਿਆ ਜਾਵੇ ਇੱਕ ਤਰੀਕੇ ਨਾਲ ਅਕਾਲੀ ਦਲ ਦਾ ਇੰਟਰਵਿਊ ਲੜ ਰਿਹਾ ਇਹ, ਬਟ ਆਪਾਂ ਇਹ ਕਹਿ ਸਕਦੇ ਹਾਂ ਕਿ ਦੇਰ ਆਏ ਦਰੁਸਤ ਆਏ, ਜਾਂ ਆਪਾਂ ਇਹ ਵੀ ਕਹਿ ਸਕਦੇ ਹਾਂ ਬਹੁਤ ਦੇਰ ਕਰ ਲਈ ਮਿਹਰਬਾਨ ਆਤੇ ਆਤੇ।
ਅੱਜ ਛੇਵਾਂ ਕਬੱਡੀ ਕੱਪ ਕਹਿੰਦੇ ਨਾਭੇ ਸ਼ਹਿਰ ਦੇ ਵਿੱਚ ਚੱਲਦਾ ਮੇਰੇ ਮਿੱਤਰੋ। ਵੱਡੇ ਵੀਰ ਜੱਸੀ ਸੋਹੀਆਂ ਵਾਲੇ ਨੇ ਇੱਕ ਮਿਹਨਤ ਕੀਤੀ ਹੈ ਆਪਣੇ ਸਾਥੀਆਂ ਨੂੰ, NRI ਵੀਰਾਂ ਨੂੰ ਨਾਲ ਲੈ ਕੇ ਵੱਡਾ ਭੈਣੇ ਨੌਜਵਾਨਾਂ ਵੀ ਰੇਡਾਂ ਭਾਵੇਂ ਲੱਖ ਪੈਂਦੀਆਂ, ਗੱਲ ਜੱਫਿਆਂ ਤੇ ਮੁੱਕਣੀ ਹੈ।
ਸੋ ਠੀਕ ਹੈ ਜੀ। ਉਪਰਾਲਾ ਜੀ ਇਹ ਜਿਹੜਾ ਕਿ ਨਾਭਾ ਕਬੱਡੀ ਕੱਪ ਜਿਹੜਾ ਚੱਲਦਾ ਪਿੰਡ ਸੋਹੀਆਂ ਵਾਲਾ, ਚੇਅਰਮੈਨ ਤਰਨਪ੍ਰੀਤ ਜ਼ਿਲ੍ਹਾ ਪਟਿਆਲਾ, ਔਰ ਉਹਨਾਂ ਦੇ ਸਾਰੇ ਟੀਮ ਵੱਲੋਂ ਕਰਵਾਇਆ ਜਾਂਦਾ ਤੇ ਇੱਥੇ ਡਾਕਟਰ ਬਲਵੀਰ ਸਿੰਘ ਜੀ ਔਰ ਚੀਫ ਗੈਸਟ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦਾ।
ਜਾਫੀ ਚਾਰ ਕਾਕਾ ਦੇਦਰਾਂ ਦੀ ਧਰਤੀ ਦਾ ਤਿਆਰ ਹੈ। ਰਿਸ਼ੂ ਧਨੌਰੀ ਵਾਲਾ ਸੋਨੀ ਦਾ ਕਹਿੰਦੇ ਫੱਕਰ ਝੰਡਾ ਪਿੰਡ ਹੈ। ਆਹ ਮੁੰਡਾ ਸਿੱਧੂ ਮੂਸੇਵਾਲੇ ਦੇ ਪਿੰਡਾਂ ਦਾ, ਉਹ ਕਰਦਾ ਕਮਾਲ, ਉਹਦੀ ਕਮਾਲ, ਬੱਲੇ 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 ਬੱਲੇ।
ਕੱਲ੍ਹ ਸੋਹਲ ਸਾਹਿਬ ਆ ਕੇ ਗਏ ਨੇ, ਮੈਂ ਸੀਗਾ, ਪ੍ਰਧਾਨ ਤੇ ਅੱਜ ਮੈਂ ਤੇ ਇੱਕ ਵੱਡਾ ਉਪਰਾਲਾ ਜੀ, ਖੇਡਾਂ ਪ੍ਰਤੀ ਪੰਜਾਬ ਨੂੰ ਸਾਡੇ ਕੰਮ ਕਹਿਣਾ ਉਹਦੇ ਨਾਲ ਜੋੜਨਾ ਔਰ ਇਹ ਖੇਡਾਂ ਨਸ਼ੇ ਤੋਂ ਦੂਰ ਕਰਕੇ ਖੇਡਾਂ ਨਾਲ ਜੋੜਿਆ ਜਾ ਰਿਹਾ, ਬਹੁਤ ਵੱਡਾ ਉਪਰਾਲਾ, ਮੁਬਾਰਕਾਂ ਸਰ।
ਸੋਨੀ ਫੱਕਰ ਝੰਡਿਆਂ ਵਾਲਾ ਮੁੰਡਾ ਮਾਨਸਾ ਵਾਲਾ। ਸਿੱਧੂ ਮੂਸੇਵਾਲੇ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ, ਇੱਕ ਵਾਰੀ ਤਾੜੀ ਦੁਨੀਆ ਖੇਡ ਮੈਦਾਨ।
ਦੇਖੋ, ਆਜ਼ਾਦ ਵੈਲਫੇਅਰ ਐਂਡ ਸਪੋਰਟਸ ਕਲੱਬ ਨਾਭਾ ਵੱਲੋਂ NRI ਵੀਰਾਂ ਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਖੇਡਾਂ ਨੂੰ ਪ੍ਰਫੁੱਲਤ ਕਰਨ ਲਈ ਛੇਵਾਂ ਨਾਭਾ ਕਬੱਡੀ ਕੱਪ ਆ ਜੋ ਰਿਪੁਦਮਨ ਕਾਲਜ ਸਟੇਡੀਅਮ ਨਾਭਾ ਦੇ ਵਿੱਚ ਕਰਵਾਇਆ ਜਾ ਰਿਹਾ ਤੇ ਜਿਸ ਦਾ ਉਦਘਾਟਨ ਸਾਡੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਜੀ ਅਤੇ ਬਲਤੇਜ ਸਿੰਘ ਪੰਨੂ ਜੀ ਨੇ ਕੀਤਾ। ਤੇ ਅੱਜ ਦੂਜੇ ਦਿਨ ਸਾਡੇ ਵਿੱਚ ਡਾਕਟਰ ਬਲਬੀਰ ਸਿੰਘ ਜੋ ਸਿਹਤ ਮੰਤਰੀ ਨੇ ਪੰਜਾਬ ਦੇ, ਉਹ ਪਹੁੰਚੇ ਨੇ ਤੇ ਨਾਲ ਹੀ ਸਾਡੇ ਹਲਕੇ ਦੇ ਵਿਧਾਇਕ ਦੇਵ ਮਾਨ ਜੀ ਪਹੁੰਚੇ ਨੇ। ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੇ ਹਰੇਕ ਸਾਲ ਸਾਨੂੰ ਇਲਾਕੇ ਵੱਲੋਂ, ਪੂਰੇ ਪੰਜਾਬ ਦੇ ਵਿੱਚੋਂ NRI ਵੀਰਾਂ ਵੱਲੋਂ ਬਹੁਤ ਵੱਡਾ ਸਹਿਯੋਗ ਮਿਲਦਾ। ਵੱਡੀਆਂ ਵੱਡੀਆਂ ਟੀਮਾਂ 8 ਅਕੈਡਮੀ ਦੀਆਂ ਅੱਜ ਆ ਕੇ ਖੇਡ ਰਹੀਆਂ ਤੇ ਇਸ ਤੋਂ ਬਾਅਦ ਜਿਹੜਾ ਪੰਜਾਬ ਦੇ ਨਾਮਵਰ ਕਰੇ ਕਈ ਗਾਇਕ ਨੇ, ਉਹ ਦਰਸ਼ਕਾਂ ਦਾ ਮਨੋਰੰਜਨ ਵੀ ਕਰਨਗੇ ਜੀ।
ਸਤਿ ਸ੍ਰੀ ਅਕਾਲ।
ਅੱਜ ਨਾਭਾ ਸ਼ਹਿਰ ਦੇ ਵਿੱਚ ਜਸਵੀਰ ਸਿੰਘ ਜੱਸੀ ਸੋਹੀਆਂ ਵਾਲੇ ਵੱਲੋਂ ਛੇਵਾਂ ਕਬੱਡੀ ਮੈਚ ਖੇਡਿਆ ਜਾ ਰਿਹਾ ਹੈ। ਇਹ ਬਹੁਤ ਵੱਡਾ ਉਦਮ ਹੈ। ਅਸੀਂ ਇਹਨਾਂ ਦਾ ਸਾਰਿਆਂ ਦਾ ਬਹੁਤ ਧੰਨਵਾਦ
ਲਓ ਟੀਮਾਂ ਲੈਣ ਸਾਈਡਾਂ ਕੇਰਾਂ ਜਲਦੀ ਦੇ ਨਾਲ।
ਖਿਡਾਰੀਆਂ ਦਾ
ਜਸ ਰਾਜ ਕਪਲਾ ਆਸਟ੍ਰੇਲੀਆ ਵਾਲੇ ਬੜੇ ਪਿਆਰੇ ਵੀਰ ਨੇ, NRI ਭਰਾ ਨੇ ਰਘਵੀਰ ਸਿੰਘ ਜੀ ਲਾਡੀ ਕੁੱਪ ਕਲਾਂ ਆਮ ਆਦਮੀ ਪਾਰਟੀ ਹਲਕਾ ਅਮਰਗੜ੍ਹ, ਉਹ ਵੀ ਵਿਸ਼ੇਸ਼ ਤੌਰ ਦੇ ਉੱਤੇ ਪੁੱਜੇ ਨੇ, ਕਿਉਂਕਿ ਪਿਆਰਾ ਸੁਖਮੀਤ ਸਰਪੰਚ ਕੋਟ ਕਲਾਂ ਦੀ ਵੱਡੀ ਹਾਜ਼ਰੀ ਹੈ।
ਟੂਰਨਾਮੈਂਟ ਦੇ ਵਿੱਚ ਪਹੁੰਚੇ।
ਅੱਜ ਬਹੁਤ ਵਧੀਆ ਲੱਗ ਰਿਹਾ। ਆਪਣਾ ਛੋਟਾ ਵੀਰ ਜੱਸੀ ਸੋਹੀਆਂ ਵਾਲਾ ਨੇ ਉਪਰਾਲੇ ਸਦਕਾ ਬਹੁਤ ਵਧੀਆ ਟੂਰਨਾਮੈਂਟ ਕਰਾਇਆ ਜਾ ਰਿਹਾ। ਬਹੁਤ ਧੰਨਵਾਦੀ ਹਾਂ ਉਹਦੇ, ਮੈਂ ਸਾਰਿਆਂ ਨੂੰ ਧੰਨਵਾਦ ਕਰਦਾ।
ਹੁਣ ਤਾਂ ਬੋਲਣ ਲੱਗ ਗਏ।